ਅੱਜ ਆਪਾਂ ਟੌਪਿਕ ਤੇ ਗੱਲ ਕਰਾਂਗੇ ਗੱਲਾਂ ਚੁਗਲੀਆਂ। ਪਹਿਲਾਂ ਦੇ ਟਾਈਮ ਦੇ ਵਿੱਚ ਤੇ ਪਿੱਛੋਂ ਦੇ ਟਾਈਮ ਦੇ ਵਿੱਚ ਤੇ ਹੁਣ ਦੇ ਟਾਈਮ ਵਿੱਚ ਕੀ ਹੋਇਆ। ਪੁਰਾਣੀਆਂ ਬੁੜੀਆਂ ਕਹਿੰਦੇ ਗੋਹੇ ਦਾ ਬੱਠਲ ਸਿਰ ਤੇ ਹੁੰਦਾ, ਘੰਟਾ ਘੰਟਾ ਚੁਗਲੀਆਂ ਕਰਨ ਆਉਣਾ ਹੁੰਦੀਆਂ ਕਿ ਇਹਨਾਂ ਨੂੰ ਪਤਾ ਨਹੀਂ ਲੱਗਦਾ ਭਾਰ ਦਾ, ਤੇ ਇਹਦੇ ਸਿਰ ਤੇ ਬੱਠਲ ਰੱਖ ਕੇ ਕਿੰਨਾ ਕਿੰਨਾ ਟਾਈਮ ਗੱਲਾਂ ਕਰਦਾ। ਮਤਲਬ ਕਿ ਉਹਨਾਂ ਨੂੰ ਗਾਂਹ ਵਾਲੀ ਪੀੜ੍ਹੀ ਨੇ ਇਹ ਟੋਕਿਆ ਵੀ ਅੱਗੇ ਬੁੜੀਆਂ ਇੰਨਾ ਇੰਨਾ ਟਾਈਮ ਗੱਲਾਂ ਕਰੀ ਜਾਂਦੀਆਂ ਰਹਿੰਦੀਆਂ, ਪਾਥੀਆਂ ਪੱਥਣ ਗਈਆਂ ਉੱਥੇ ਗੱਲਾਂ ਕਰੀ ਜਾਂਦੀਆਂ, ਜੰਗਲ ਪਾਣੀ ਬਾਹਰ ਜਾਣਾ ਤਾਂ ਉੱਥੇ ਗੱਲਾਂ ਕਰੀ ਗਏ। ਗੱਲਾਂ ਕੀ ਕਰਦੇ ਹੁੰਦੇ ਸੀ? ਸੌਦੇ ਪੱਤੇ ਤੇ ਜਾਂ ਕਿਸੇ ਨੇ ਕੀ ਕੀਤਾ, ਕਿਸੇ ਨੇ ਕੀ ਕੀਤਾ, ਖੱਡੀ ਤਾਣੀ ਦੀਆਂ, ਦਰੀਆਂ ਖੇਸ ਦੇ ਡਿਜ਼ਾਈਨ ਦੀਆਂ, ਖੂਹ ਤੋਂ ਪਾਣੀ ਭਰਨ ਜਾਣਾ, ਉੱਥੇ ਵੀ ਇਹਨਾਂ ਦੀਆਂ ਇਹੀ ਗੱਲਾਂ। ਆਹ ਤੇਰਾ ਦੁਪੱਟਾ ਕਿੰਨਾ ਸੋਹਣਾ ਕੱਢਿਆ, ਫੁਲਕਾਰੀ ਕਿੰਨੀ ਸੋਹਣੀ ਕੱਢੀ ਐ, ਮੈਨੂੰ ਦੇਈਂ ਡਿਜ਼ਾਈਨ, ਫਲਾਨੀ ਡਿਜ਼ਾਈਨ ਨਹੀਂ ਦਿੰਦੀ, ਤਿਉਂਕੀ ਚਾਦਰ ਲੁਕੋ ਕੇ ਕੱਢਦੀ ਐ। ਬੜੀਆਂ ਕਈ ਲੁਕੋ ਕੇ ਕੱਢਦੀਆਂ ਹੁੰਦੀਆਂ। ਇੱਕ ਦੂਜੇ ਦੀਆਂ ਗੱਲਾਂ, ਗੱਲਾਂ ਉਹੀ। ਉਹਦਾ ਮੀਨਿੰਗ ਹੋਰ ਸੀ, ਕੰਮ ਦੇ ਨਾਲ ਸੀਗਾ, ਗੱਲਬਾਤ ਕੰਮ ਦੇ ਨਾਲ ਹੁੰਦੀ ਸੀ। ਲੈ ਫਲਾਨੀ ਤਾਂ ਨੇਰੇ ਨੇਰੇ ਗੋਹਾ ਕੂੜਾ ਕਰ ਲੈਂਦੀ ਹੈ, ਫਲਾਨੀ ਤਾਂ ਲੈ ਹੁਣ ਦਰੀ ਤੇ ਬੈਠ ਵੀ ਗਈ, ਆਪਾਂ ਤਾਂ ਹਜੇ ਆ ਪਾਣੀ ਭਰਦੀਆਂ ਫਿਰਦੀਆਂ। ਕੁਝ ਵੀ ਹੁੰਦਾ ਸੀ ਉਦੋਂ ਕੰਮ ਦੇ ਪ੍ਰਤੀ ਗੱਲਾਂ ਹੁੰਦੀਆਂ ਸੀ। ਫਿਰ ਉਦੋਂ ਬਾਅਦ ਕਹਿੰਦੇ ਬੈਠ ਗਈਆਂ, ਫੋਨ ਆ ਗਏ, ਹੁਣ ਆ ਕੇ ਅੰਦਰ ਵੜ ਕੇ ਚੁਗਲੀਆਂ ਕਰਦੀਆਂ ਇੱਕ ਦੂਜੇ ਦੀਆਂ। ਅੱਗੇ ਬੁੜੀਆਂ ਹੁਣ ਗੱਲਾਂ ਕਰਦੀਆਂ ਗੀਆਂ। ਪਹਿਲਾਂ ਵਾਲੀਆਂ ਨੂੰ ਵੀ ਚੁਗਲੀਆਂ ਆਖਿਆ ਗਿਆ ਗਾ, ਚਾਹੇ ਗੱਲਾਂ ਉਹਨਾਂ ਦੀਆਂ ਆਪਦੀਆਂ ਹੁੰਦੀਆਂ ਸੀ, ਕੰਮ ਦੇ ਪ੍ਰਤੀ ਹੁੰਦੀਆਂ ਸੀ। ਫੇਰ ਵਾਲੀਆਂ ਨੂੰ ਵੀ ਚੁਗਲੀਆਂ ਆਖਿਆ ਗਿਆ ਫੋਨ ਤੇ। ਲੈ ਤੁਹਾਡੀ ਮੱਝ ਨੇ ਕੀ ਦਿੱਤਾ ਕੁੜੇ, ਇੱਥੋਂ ਤੱਕ ਗੱਲਾਂ ਕਰਨ ਨੂੰ ਗੱਲ ਹੈ। ਲੈ ਫਲਾਨੀ ਆਪਦੀ ਮਾਂ ਨਾਲ ਗੱਲਾਂ ਮਾਰਦੀ ਆ, ਕਈ ਕਈ ਘੰਟਿਆਂ ਬੰਦੀ ਫਿਰ ਜਿਉਂ ਲੱਗਦੀ ਹੈ ਚੁਗਲੀਆਂ ਕਰਨ, ਫਲਾਨਿਆਂ ਦੀ ਗੁਆਂਢਣਾਂ ਇਹ ਕਰਦੇ ਆ, ਧੌਂਕਿਆਂ ਦੀ ਬਹੂ ਆਹ ਦਾਜ ਲਿਆਈ, ਧੌਂਕਿਆਂ ਦੀ ਕੁੜੀ ਨੂੰ ਜਮਾਂ ਨੀ ਡੱਕਾ ਨੀ ਦਿੱਤਾ ਉਹਨਾਂ ਨੇ, ਘਰੋਂ ਕੁਛ ਪਾਇਆ ਨੀ, ਆਏ ਆ ਜਿਉਂ ਪਤਾ ਨੀ ਕੀ ਕੁਛ ਅਕੇ ਗੱਲਾਂ ਕਰਦੀਆਂ। ਤੁਸੀਂ ਗੱਲਾਂ ਕੀ ਕਰਦੀਆਂ? ਅਕੇ ਕੱਟੇ ਮੱਝਾਂ ਦੀਆਂ ਗੱਲਾਂ ਕਰਦੀਆਂ। ਸਾਡੀ ਮੱਝ ਨੇ ਦੁੱਧ ਦਿੱਤਾ ਕੁੜੇ, ਤੁਹਾਡੀ ਮੱਝ ਨੇ ਕੀ ਦਿੱਤਾ, ਕੱਟਾ ਦਿੱਤਾ, ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ। ਚਲੋ ਵੀ ਇਹ ਵੀ ਟਾਈਮ ਚੱਲੀ ਗਿਆ। ਹੁਣ ਅੱਜ ਕੱਲ੍ਹ ਭੈਣੇ ਗੱਲਾਂ ਕਿਹਦੀਆਂ ਕਰਨੀਆਂ? ਚੁਗਲੀਆਂ ਉਹਨੂੰ ਵੀ ਚੁਗਲੀਆਂ ਹੀ ਆਖੀ ਗਏ, ਚਾਹੇ ਉਹ ਆਪਦੇ ਕੁਛ ਮਰਜ਼ੀ ਕਰਦੀਆਂ ਸੀ, ਆਸੇ ਪਾਸੇ ਵਾਲਿਆਂ ਦੀਆਂ ਕਰਦੀਆਂ, ਆਸੇ ਪਾਸੇ ਵਾਲਿਆਂ ਦੀਆਂ ਹੁੰਦੀਆਂ ਗੱਲਾਂ। ਜਦੋਂ ਤੁਸੀਂ ਕਰਦੇ ਹੋ, 2 ਮਿੰਟ ਹੁੰਦੀ ਆ, ਸੁੱਖ ਸਾਂਦ ਪੁੱਛਣੀ ਆ, ਉਹ ਗੱਲ ਹੁੰਦੀ ਆ। ਇਹ ਤੋਂ ਬਾਅਦ ਜਦੋਂ ਤੁਸੀਂ ਘੰਟਿਆਂ ਬੰਦੀ ਇੱਕ ਦੂਜੇ ਨਾਲ ਜੁੜਦੇ ਹੋ, ਸਮਝ ਲਓ ਉਹ ਕਿਸੇ ਤੀਜੇ ਬੰਦੇ ਦੀ ਗੱਲ ਹੁੰਦੀ ਆ, ਸਮਝ ਲਓ ਉਹ ਚੁਗਲੀਆਂ ਹੁੰਦੀਆਂ। ਜੇ ਤੀਜੇ ਦੀ ਗੱਲ ਕਰੋਗੇ ਤਾਂ ਕਰਕੇ ਘੰਟੇ ਲੱਗਦੇ ਹੁੰਦੇ ਆ, ਤੀਜੇ ਦੀ, ਚੌਥੇ ਦੀ, ਉਹਦੀ ਲੱਤ ਫੜ ਲਈ, ਉਹਦੀ ਬਾਂਹ ਫੜ ਲਈ, ਇਹ ਲੱਗਦੇ ਆ ਬਰੇ। ਪਰ ਪਹਿਲਾਂ ਵਾਲੀਆਂ ਬੁੜੀਆਂ ਕੋਲੇ ਫੇਸ ਟੂ ਫੇਸ ਗੱਲਾਂ ਹੁੰਦੀਆਂ ਸੀਗੀਆਂ। ਉਦੋਂ ਖੇਤਾਂ ਦੇ ਵਿੱਚ, ਠੀਕ ਹੈ, ਪਾਣੀ ਭਰਨ ਗਈਆਂ, ਗੋਹਾ ਸਿੱਟਣ ਗਈਆਂ, ਬਾਲਣ ਲੈਣ ਗਈਆਂ, ਪੱਠੇ ਵੱਢਣ ਗਈਆਂ, ਯਾਨੀ ਕਿ ਬੜੇ ਹੀ ਬਹਾਨੇ ਉਹਨਾਂ ਕੋਲੇ, ਫੇਸ ਟੂ ਫੇਸ ਗੱਲ ਕਰਦੇ ਹੁੰਦੇ ਸੀ। ਫਿਰ ਉਹ ਫੋਨ ਤੇ ਗੱਲਾਂ ਕਰਨ ਲੱਗ ਪਈਆਂ। ਤੇ ਅੱਜ ਕੱਲ੍ਹ ਫੋਨ ਤੇ ਗੱਲਾਂ ਅੱਜ ਕੱਲ੍ਹ ਵੀ ਆ, ਮਗਰ ਅੱਜ ਕੱਲ੍ਹ ਥੋੜ੍ਹੇ ਜਿਹੇ ਮੀਨਿੰਗ ਬਦਲ ਗਏ। ਕਿਹੜੇ ਬਦਲ ਗਏ? ਹੁਣ ਕੰਮ ਕੁੰਮ ਪ੍ਰਤੀ ਬਹੁਤ ਘੱਟ ਹੁੰਦਾ ਹੈਗਾ, ਇੱਕ ਦੂਜੇ ਨੂੰ ਉਲਾਂਭਾ। ਲੈ ਨੀ ਕਿੰਦਰੇ, ਮੈਂ ਤਾਂ ਤੇਰੇ ਚੈਨਲ ਤੇ ਵੀਰ 3-3 ਘੰਟੇ ਲਾ ਆਉਣੀ ਆ, ਤੂੰ ਨੀ ਮੇਰੇ ਲਾ ਕੇ ਜਾਂਦੀ। ਮੈਂ ਤੈਨੂੰ ਦੇਖਿਆ ਭੈਣੇ, ਤੂੰ ਬੜੀ ਚਲਾਕ ਹੈ, ਤੂੰ ਤਾਂ ਹਰ ਇੱਕ ਦੇ ਫਿਰਦੀ ਰਹਿੰਦੀ ਹੈਗੀ। ਆਹੋ, ਫਿਰ ਇਹ ਗੱਲ ਮੁੜ ਕੇ ਫਿਰ ਇੱਕ ਦੂਜੇ ਨੂੰ ਜਿਉਂ ਕਹਿਣਾ, ਉਧਰੋਂ ਸੋਨਾ ਰੁੱਸ ਜਾਂਦੀ ਆ। ਲੈ ਮੈਂ ਹਰ ਇੱਕ ਦੇ ਤੇ ਜਾਂਦੀ ਆ, ਮੇਰੇ ਤੇ ਤਾਂ ਕੋਈ ਨਹੀਂ ਆਉਂਦਾ। ਨਾ ਭਾਈ, ਗੁਰਬਾਣੀ ਕਰੂਗੀ, ਮੇਰੇ ਤੇ ਤਾਂ ਭਾਈ ਭਲਾਂ ਦੀ ਘੱਟ ਆ ਜਾਓ, ਪਰ ਆਪਦਾ ਪੂਰਾ ਟਾਈਮ ਲਾ ਕੇ ਜਾਇਆ ਕਰੋ। ਮੈਂ ਤਾਂ ਸਭ ਨੂੰ ਪੂਰਾ ਟਾਈਮ ਦਿੰਦੀ ਆ, ਮੈਂ ਨਹੀਂ ਬਾਹਲੇ ਜਾਣਿਆਂ ਦੇ ਜਾਂਦੀ ਨਾ, ਮੈਂ ਥੋੜ੍ਹਿਆਂ ਦੇ ਜਾਂਦੀ ਆ, ਥੋੜ੍ਹੇ ਹੀ ਆਉਂਦੇ ਨੇ। ਆਹ ਗੱਲਾਂ ਹੁੰਦੀਆਂ। ਲੈ ਮੈਂ ਉਹ ਮੇਰੀ ਵੀਡੀਓ ਤੇ ਦੇਖੀ, ਕਮੈਂਟ ਨਹੀਂ ਕਰਕੇ ਗਈ। ਲੈ ਮੈਂ ਤਾਂ ਭੈਣੇ ਤੇਰੀਆਂ ਵੀਡੀਓ ਤੇ ਹਰ ਇੱਕ ਤੇ ਕਮੈਂਟ ਕਰਦੀ ਹੁੰਦੀ ਆ। ਲੈ ਉਹ ਮੇਰੇ ਤੇ ਨਾ ਘੰਟੇ ਨਹੀਂ ਪੂਰੇ ਕਰਦੇ ਪਏ। ਲੈ ਐਂ ਥੋੜ੍ਹੀ ਹੁੰਦਾ ਗਾ, ਜੇ ਆਪਾਂ ਹੈਲਪ ਦੂਜੇ ਦੀ ਕਰਾਂਗੇ ਫੇਰ ਹੀ ਆਪਾਂ ਹੈਲਪ ਕਰਦੇ ਹਾਂ। ਭੈਣੇ ਆਪ ਤਾਂ ਅਗਲੇ ਘੰਟੇ ਲਵਾ ਲੈਂਦੀ ਹੈਗੀ, ਲੈ ਉਹ ਆਉਂਦੀ ਨੀ ਗੀ। ਜਾਂ ਹੁੰਦੀਆਂ ਗੱਲਾਂ, ਲੈ ਨੀ ਡਾਰਲੋ ਸਰੋਜ, ਤੂੰ ਕਿੱਧਰ ਫਿਰਦੀ ਸੀ ਨੀ? ਉਹ ਕਹਿਣਗੇ, ਲੈ ਤੂੰ ਵੀ ਤਾਂ ਸੀਗੀ ਉਸ ਲਾਈਵ ਦੇ ਵਿੱਚ, ਨੀ ਉੱਥੇ ਕਿਹੋ ਜਿਹੀ ਗੱਲ ਹੁੰਦੀ ਸੀਗੀ? ਸੁੱਖੋ ਨੇ ਕਹਿਣਾ, ਹੋਰ ਹੁਣ ਤੂੰ ਤਾਂ ਹਰ ਇੱਕ ਥਾਂ ਤੇ ਫਿਰਦੀ ਰਹਿੰਦੀ ਹੈ। ਦੂਜੀ ਨੂੰ ਕਹਿਣਾ, ਲੈ ਉਹ ਤਾਂ ਹਰ ਇੱਕ ਦੇ ਲਾਈਵ ਤੇ ਹੁੰਦੀ ਹੈ। ਦੂਜੀ ਨੇ ਕਹਿਣਾ, ਤੂੰ ਤਾਂ ਲਾਈਵ ਆਉਂਦੀ ਨਹੀਂ। ਨਾ, ਸਰੋਜ ਕਹੂਗੀ, ਆਪਾਂ ਤਾਂ ਬਈ ਹਿੱਕ ਠੋਕ ਕੇ ਤੁਹਾਡੇ ਨਾਲ ਖੜ੍ਹੇ ਆ, ਤੁਹਾਡਾ ਚੈਨਲ ਚਲਾ ਕੇ ਛੱਡਾਂਗੇ। ਚਲੋ, ਉਹਨੇ ਵਿਚਾਰੀ ਨੇ ਹਰ ਇੱਕ ਦਾ ਟਾਈਮ ਪੂਰਾ ਕਰਨਾ ਹੁੰਦਾ ਇੱਕ ਜਾਣੀ ਨੇ, ਠੀਕ ਹੈ। ਤੇ ਦੂਜਾ ਮੇਰੇ ਵਰਗਾ ਜ਼ਰੂਰ ਝਾਤੀਆਂ ਮਾਰ ਆਉਂਦਾ, ਨਾਲੇ ਉਲਾਂਭੇ ਦੇ ਦਿੰਦਾ ਗਾ, ਤੇ ਮੁੜ ਕੇ ਬਾਅਦ ਵਿੱਚ ਕਹਿੰਦਾ ਹੁੰਦਾ, ਨਾ ਵੀ ਅੱਜ ਤੋਂ ਬਾਅਦ ਮੈਂ ਨਹੀਂ ਤੁਹਾਡੀ ਸਪੋਰਟ ਕਰਾਉਂਦਾ ਗਾ। ਉਹ ਮੇਰੇ ਵਰਗਾ ਹਰ ਇੱਕ ਨੂੰ ਇਸ ਤਰ੍ਹਾਂ ਹੀ ਕਹਿ ਦੂ, ਨਾਲੇ ਹਰ ਇੱਕ ਦੇ ਲਾਈਵ ਤੇ ਅਸੀਂ ਆ ਜਾਂਦੇ ਹੁੰਦੇ ਆ। ਤੇ ਇਹੀ ਗੱਲਾਂ ਹੁੰਦੀਆਂ ਗੀਆਂ, ਚਾਹੇ ਕਾਲ ਕਰ ਲਓ, ਲੈ ਤੂੰ ਮੇਰੇ ਲਾਈਵ ਤੇ ਨਹੀਂ ਆਈ ਵੀ। ਉਹ ਕਹੂਗੀ, ਤੂੰ ਮੇਰੇ ਲਾਈਵ ਤੇ ਨਹੀਂ ਆਉਂਦੀ ਗੀ, ਮੈਂ ਤੈਨੂੰ ਇੰਨੇ ਘੰਟੇ ਦਿੱਤੇ। ਅੱਜ ਕੱਲ੍ਹ ਇਹ ਗੱਲਾਂ ਹੋਣ ਪਈਆਂ ਗੀਆਂ। ਤੁਹਾਨੂੰ ਕਿਵੇਂ ਲੱਗਦਾ, ਇਹ ਤੋਂ ਬਾਅਦ ਵਾਲੀਆਂ ਗੱਲਾਂ ਕਿਹੋ ਜਿਹੀਆਂ ਹੋਣਗੀਆਂ? ਚੱਲਣਗੇ ਇਹਨਾਂ ਦੇ ਚੈਨਲ ਭੈਣਾਂ ਦੇ? ਚਲੋ ਜੇ ਇਹਨਾਂ ਦੇ ਚੈਨਲ ਸਾਰਿਆਂ ਦੇ ਚੱਲ ਪਏ, ਇਹ ਤੋਂ ਬਾਅਦ ਕਿਹੜੀਆਂ ਗੱਲਾਂ ਹੋਣਗੀਆਂ? ਚਲੋ ਆਪਾਂ ਉਹ ਵੀ ਵੇਹਨੇ ਆ।